ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਸੱਤ ਤਰੀਕ ਤੇ ਸੱਤਵਾਂ ਮਹੀਨਾ, ਐਤਵਾਰ ਦਾ ਦਿਨ ਆ। ਬੂਟੇ ਦੀ ਸੇਵਾ ਚੱਲ ਰਹੀ ਹੈ ਤੇ ਰੋਜ਼ ਦੀ ਤਰ੍ਹਾਂ ਮੇਰੇ ਨਾਲ ਮਾਸਟਰ ਵੀਰ, ਤੁਸੀਂ ਸਾਰੇ ਜਾਣਦੇ ਆ, ਕਾਫੀ ਲੋਕ ਵੀਰੇ ਮੈਨੂੰ ਮੈਸੇਜ ਕਰ ਰਹੇ ਆ। ਤੇ ਸਾਡਾ ਬਿੰਦਰ ਵੀਰ ਆ, ਸਾਰੇ ਜਾਣਦੇ ਇਲਾਕੇ ਦੇ ਵਿੱਚ ਬੱਚਿਆਂ ਵਾਲੀ ਜਿਹੜੀ ਗੱਡੀ ਦੀ ਸੇਵਾ ਨਿਭਾ ਰਿਹਾ, ਨਾਲ ਬੇਟਾ ਹੈ ਮੇਰਾ ਪੁੱਤ ਆ, ਬੜੀ ਸਪੋਰਟ ਵੀ ਕਰਦਾ ਹੈ। ਇੱਥੇ ਲਿਖਦਾ ਹੁੰਦਾ ਗੁੱਡ ਜੋਬ ਚਾਚਾ ਜੀ। ਤੇ ਲੈਮਨ ਪਿਆਰ ਹੈ ਮੇਰੇ ਵੀਰ ਬੱਚਿਆਂ ਨੂੰ, ਕਹਿੰਦੇ ਵੀ ਲੈਮਨ ਪਿਆਉਣਾ। ਤੇ ਗਰਮੀ ਦੇ ਹਿਸਾਬ ਨਾਲ ਗਰਮੀ ਤੇ ਹੈਗੀ ਆ, ਨਾਲ ਬੂਟਿਆਂ ਦੀ ਸੇਵਾ ਚੱਲ ਰਹੀ, ਪਿਆਓ ਵੀ। ਤੇ ਨਾਲ ਮੇਰਾ ਵੀਰ ਲੈਮਨ ਬਣਾ ਕੇ ਪਿਆ ਰਿਹਾ ਵਧੀਆ। ਤੇ ਧੰਨਵਾਦ ਵੀ ਕਰਦੇ ਸਾਡੇ ਵੀਰ ਦਾ, ਕਿਉਂਕਿ ਸੇਵਾ ਰੱਬ ਕਿਸੇ ਕਿਸੇ ਨੂੰ ਦਿੰਦਾ। ਚਲੋ ਸਾਈਂ ਤੇ ਲੱਗੇ ਆ, ਢੀਠ ਜਿਹਾ ਹੋ ਗਏ, ਤੇ ਪਤਾ ਨਹੀਂ ਰੱਬ ਹੁਣ ਕੀ ਨਤੀਜਾ ਦੇਵੇ, ਇਹਦਾ ਫਲ ਦੇਵੇ। ਚਲੋ ਉਹ ਨਹੀਂ ਵੇਖ ਕੇ ਤੁਰੇ ਆਪਾਂ। ਤੇ ਧੰਨਵਾਦ ਇਹਨਾਂ ਦਾ ਸਾਰਿਆਂ ਦਾ, ਸਾਡੇ ਪੁੱਤ ਦਾ ਵੀ, ਨਾਲ ਮਾਸਟਰ ਮੇਰੇ ਵੀਰ ਦਾ ਧੰਨਵਾਦ ਆ। ਤੇ ਲੈਮਨ ਤੇ ਵੀਰ ਨੂੰ ਲੈਮਨ ਪੀ ਕੇ ਦੱਸਦੇ ਕਿਹੋ ਜਿਹਾ, ਤੇ ਤੋਂ ਲੈਮਨ ਵੀ ਪੀਆ ਕਰੋ, ਵਧੀਆ ਬਣਾਇਆ।
ਬਹੁਤ।